ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel GURSANDHUVLOGS। ਤੇ ਰਾਤ ਦੇ ਵੱਜ ਗਏ 8 ਤੇ ਆਪਾਂ ਚੱਲੇ ਹਾਂ ਕੰਮ ਤੇ। ਅੱਜ ਤੁਹਾਨੂੰ ਦਿਖਾਉਣੇ ਆ ਕਿ ਰਾਤ ਦਾ ਵਿਊ ਕਿੱਦਾਂ ਦਾ ਹੁੰਦਾ ਇੱਥੇ। ਤੇ ਆਓ ਚੱਲਦੇ ਹਾਂ ਕੰਮ ਦੇ ਉੱਪਰ।
ਹੁਣ ਆਪਾਂ ਆ ਗਏ ਹਾਂ ਬਾਹਰ, ਜਾਂਦੇ ਪਏ ਹਾਂ ਪਾਰਕਿੰਗ ਵਾਲੀ ਸਾਈਡ ਨੂੰ ਤੇ ਪਾਰਕਿੰਗ ਵੱਲ ਨੂੰ ਜਾਂਦੇ ਪਏ ਹਾਂ। ਤੇ ਹੁਣ ਆਪਾਂ ਨੂੰ ਆਰਡਰ ਵੀ ਪੈ ਗਏ, ਡਬਲ ਆਰਡਰ ਪਿਆ ਸੀ ਤੇ ਹੁਣ ਉਹ ਆਰਡਰ ਦੋਵੇਂ ਜਾ ਕੇ ਆਪਾਂ ਚੁੱਕਾਂਗੇ। ਪਹਿਲਾਂ ਪਾਰਕਿੰਗ ਦੇ ਵਿੱਚੋਂ ਆਪਾਂ ਸਾਈਕਲ ਕੱਢਾਂਗੇ ਬਾਹਰ ਤੇ ਅੱਜ ਤੁਹਾਨੂੰ ਦਿਖਾਉਣੇ ਆ ਪਾਰਕਿੰਗ ਵੀ, ਪਾਰਕਿੰਗ ਦੇ ਵਿੱਚ ਸਾਈਕਲ ਕਿੱਦਾਂ ਲੱਗਦੇ ਆ। ਹਾਂਜੀ, ਤੇ ਹੁਣ ਆਪਾਂ ਆ ਗਏ ਆ ਪਾਰਕਿੰਗ ਦੇ ਵਿੱਚ ਤੇ ਇੱਥੇ ਕੁਛ ਇੱਦਾਂ ਗੱਡੀਆਂ ਗੁੱਡੀਆਂ ਵੀ ਲੱਗਦੀਆਂ ਵਾ ਤੇ ਸਾਈਕਲਾਂ ਵਾਸਤੇ ਕੋਈ ਮਤਲਬ ਸਪੈਸ਼ਲ ਇਹਨਾਂ ਬਣਾਈਆਂ ਹੋਈਆਂ ਵਾ ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਕੁਛ ਇੱਧਰਲੀ ਸਾਈਡ ਵੀ ਆ ਤੇ ਕੁਛ ਇੱਧਰਲੀ ਸਾਈਡ ਆ ਤੇ ਆਪਣਾ ਸਾਈਕਲ ਲੱਗਾ ਵਾ ਇੱਧਰਲੀ ਸਾਈਡ, ਇੱਧਰਲੀ ਸਾਈਡ ਵੀ ਕੁਛ ਸਾਈਕਲ ਲੱਗਦੇ ਆ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਆਪਣਾ ਸਾਈਕਲ ਕਿੱਥੇ ਲੱਗਦਾ ਵਾ। ਆਹ ਆਪਣਾ ਸਾਈਕਲ ਲੱਗਾ ਹੋਇਆ ਵਾ, ਤੁਸੀਂ ਦੇਖ ਸਕਦੇ ਆ। ਤੇ ਚਲੋ ਹੁਣ ਇਸ ਤੇ ਇਹਨੂੰ ਰੈਡੀ ਵਗੈਰਾ ਕਰਕੇ ਇੱਥੇ ਬੈਟਰੀ ਲੱਗ ਜਾਣੀ ਇਹਦੀ ਤੇ ਇੱਥੇ ਆਪਾਂ ਮਗਰ ਬੈਗ ਰੱਖ ਲੈਣਾ ਵਾ। ਤੇ ਹੁਣ ਆਪਾਂ ਬੈਗ ਵਗੈਰਾ ਰੱਖ ਕੇ ਤੇ ਤੁਹਾਨੂੰ ਮਿਲਦੇ ਹਾਂ ਬਾਹਰ ਜਿੱਥੋਂ ਆਪਾਂ ਆਰਡਰ ਚੁੱਕਣਾ ਵਾ। ਤੇ ਜੇ ਤੁਸੀਂ ਇਹ ਮੇਰੀ ਵੀਡੀਓ ਕਿਸੇ ਵੀ ਪਲੇਟਫਾਰਮ 'ਤੇ ਵੇਖ ਰਹੇ ਆ, ਚਾਹੇ ਉਹ ਇੰਸਟਾਗ੍ਰਾਮ ਹੈ, ਚਾਹੇ ਉਹ YouTube ਆ, ਹਨਾ, ਤੇ ਮੇਰੇ ਬਾਇਓ ਦੇ ਵਿੱਚ ਮੈਂ ਲਿੰਕ ਆਪਣੇ ਦਿੱਤਾ ਹੋਇਆ YouTube channel ਦਾ ਤੇ ਤੁਸੀਂ ਉੱਥੇ ਜਾ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਜੋ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਅਗਲੀਆਂ ਵੀਡੀਓ ਵੀ ਤੁਹਾਨੂੰ ਇਸ ਤਰ੍ਹਾਂ ਹੀ ਮੇਰੀਆਂ ਮਿਲਦੀਆਂ ਰਹਿਣਗੀਆਂ। ਆਪਣਾ ਹੁਣ ਸਾਈਕਲ ਵਗੈਰਾ ਤਿਆਰ ਕਰ ਲਿਆ ਵਾ, ਬੈਟਰੀ ਵਗੈਰਾ ਲਾ ਤੀ ਆ, ਲੌਕ ਲੂਕ ਲਾ ਤਾ ਵਾ ਉਹਨੂੰ ਤੇ ਪਿੱਛੇ ਆਪਾਂ ਬੈਗ ਵੀ ਸਹੀ ਤਰ੍ਹਾਂ ਫਿੱਟ ਕਰਤਾ ਵਾ, ਤੁਸੀਂ ਦੇਖ ਸਕਦੇ ਆ। ਆਹ ਪਿੱਛੇ ਬੈਗ ਰੱਖਤਾ ਵਾ, ਆਹ ਬੈਟਰੀ ਲਾਤੀ ਆ, ਆਹ ਆਪਣਾ ਫੋਨ ਵਾਲਾ ਸਟੈਂਡ ਆ। ਇਹ ਪਾਣੀ ਵਗੈਰਾ ਤੋਂ ਬਚਾਉਣ, ਜਦੋਂ ਮੀਂਹ ਵਗੈਰਾ ਪੈਂਦਾ ਵਾ ਉਦੋਂ ਵੀ ਕੰਮ ਕਰੀਦਾ, ਉਹਦੇ ਵਾਸਤੇ ਆਹ ਚੀਜ਼ ਲਾਈ ਹੋਈ ਆ। ਤੇ ਚਲੋ ਹੁਣ ਬਾਹਰ ਜਾ ਕੇ ਕਰਦੇ ਹਾਂ ਗੱਲਬਾਤ। ਹੁਣ ਪਾਰਕਿੰਗ ਦੇ ਵਿੱਚ ਆ, ਪਾਰਕਿੰਗ ਦੇ ਵਿੱਚ ਬਾਹਰ ਜਾ ਕੇ ਫਿਰ ਤੁਹਾਨੂੰ ਜਿੱਥੋਂ ਆਰਡਰ ਚੱਕਣਾ ਉਹ ਵੀ ਤੁਹਾਨੂੰ ਗਾੜੀ ਜਾ ਕੇ ਉੱਥੇ ਗੱਲਬਾਤ ਕਰਦਾ। ਬਾਹਰ ਨਿਕਲਦਿਆਂ ਸਾਰ ਯਾਦ ਆਇਆ ਕਿ ਮੈਂ ਪੈਸੇ ਵੀ ਜਮ੍ਹਾਂ ਕਰਵਾਉਣੇ ਸੀ ਤੇ ਪੈਸੇ ਚਲੋ ਜ਼ਿਆਦਾ ਤੇ ਨਹੀਂ ਆ, ਪੈਸੇ ਆਪਣੇ ਹੈਗੇ ਸਾਰੇ 20 ਯੂਰੋ। ਚਲੋ ਆਪਾਂ ਇੱਥੇ ਪਾ ਲਈਏ ਕੋਡ। ਪੈਸੇ ਜ਼ਿਆਦਾ ਤੇ ਨਹੀਂ ਆ, ਇਹ 20 ਯੂਰੋ ਆ। ਕਿਤੇ ਕੋਈ ਗੱਲ ਨਹੀਂ, ਕਿਤੇ ਆਊਗਾ ਟਾਈਮ ਆਪਾਂ ਕਿਤੇ ਜ਼ਿਆਦਾ ਵੀ ਕਰਾਇਆ ਕਰਾਂਗੇ ਜਮ੍ਹਾਂ। ਇੱਥੇ ਪੈਸੇ ਜਮ੍ਹਾਂ ਕਰਾਉਣੇ ਆ ਮਤਲਬ ਅਕਾਊਂਟ ਦੇ ਵਿੱਚ ਬਹੁਤ ਹੀ ਸੌਖੇ ਆ। ਸਿਰਫ ਇੱਦਾਂ ਦੋ ਬੇਸਿਕ ਜਿਹੀਆਂ ਸੈਟਿੰਗਸ ਕਰਨੀਆਂ ਹੁੰਦੀਆਂ ਵਾ ਬਸ, ਫਿਰ ਆਪਣੇ ਆਪ ਪੈਸੇ ਜਮ੍ਹਾਂ ਹੋ ਜਾਂਦੇ ਆ।
ਤੇ ਬਾਕੀ ਕਿਤੇ ਆਊਗਾ ਟਾਈਮ, ਆਪਾਂ ਵੀ ਕਿਤੇ ਵੀ ਜ਼ਿਆਦਾ ਪੈਸੇ ਕਰਾਉਣ ਵਾਲੇ ਵੀ ਹੋ ਜਾਂਗੇ। ਤੇ ਇੱਦਾਂ ਅਗਾੜੀ ਆ ਜਾਂਦਾ ਵਾ, ਆਪਾਂ ਮਤਲਬ ਕਲੀਅਰ ਕਰ ਦੇਣਾ ਵਾ ਬਸ। ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ ਪੈਸੇ ਜਮ੍ਹਾਂ ਕਰਾਉਣ ਦਾ। ਜਦੋਂ ਮੈਂ ਨਵਾਂ ਨਵਾਂ ਹਾਂ ਤੇ ਮੈਨੂੰ ਉਦੋਂ ਥੋੜ੍ਹੀ ਜਿਹੀ ਪਰੇਸ਼ਾਨੀ ਹੁੰਦੀ ਸੀ, ਬਟ ਹੁਣ ਨਹੀਂ, ਹੁਣ ਥੋੜ੍ਹਾ ਜਿਹਾ ਸੌਖਾ ਹੋ ਗਿਆ ਕਿਉਂਕਿ ਹੁਣ ਆਏ ਮਹੀਨੇ ਥੋੜ੍ਹੇ ਬਹੁਤੇ ਪੈਸੇ ਜਮ੍ਹਾਂ ਕਰਾ ਹੀ ਲਈਦੇ ਆ। ਇੱਦਾਂ ਆਪਾਂ ਨੂੰ ਰਸੀਦ ਮਿਲ ਜਾਂਦੀ ਆ, ਰਸੀਦ ਲੈ ਕੇ ਆਪਾਂ ਇੱਥੋਂ ਇਹਨੂੰ ਕਰ ਦੇਣਾ ਬੰਦ। ਤੇ ਚਲੋ ਮਿਲਦੇ ਹਾਂ ਅੱਗੇ। ਹਾਂਜੀ, ਤੇ ਆਪਾਂ ਆ ਗਏ ਆਪਣੀ ਲੋਕੇਸ਼ਨ ਤੇ ਆਰਡਰ ਚੁੱਕਣ ਵਾਲੀ ਤੇ, ਤੇ ਇਹਨਾਂ ਨਾਲ ਕੀਤੀ ਆ ਗੱਲਬਾਤ। ਟੈਲੇ ਪੀਜ਼ੇ ਵਾਲਿਆਂ ਤੋਂ ਆਰਡਰ ਚੱਕਣਾ ਵਾ, ਕਹਿੰਦੇ ਥੋੜ੍ਹੀ ਵੇਟ ਕਰੋ, ਥੋੜ੍ਹਾ ਟਾਈਮ ਲੱਗੂਗਾ ਆਰਡਰ ਨੂੰ। ਤੇ ਓਨਾ ਚਿਰ ਆਪਾਂ ਇੱਥੇ ਬੈਠ ਕੇ ਕਰਦੇ ਹਾਂ ਵੇਟ, ਤੇ ਜਦ ਵੀ ਅਗਲਾ ਆਰਡਰ ਆਊਗਾ ਫਿਰ ਅਗਲੇ ਆਰਡਰ ਤੇ ਆਪਾਂ ਚੱਕਣ ਜਾਵਾਂਗੇ। ਪਹਿਲਾਂ ਇਹ ਆਰਡਰ ਚੱਕਾਂਗੇ, ਫਿਰ ਅਗਲੇ ਆਰਡਰ ਦੀ ਲੋਕੇਸ਼ਨ ਆਊਗੀ। ਪਹਿਲਾਂ ਓਨਾ ਚਿਰ ਇੱਥੇ ਵੇਟ ਕਰਨੀ ਪਊਗੀ ਜਿੰਨਾ ਚਿਰ ਇਹ ਆਰਡਰ ਬਣਾ ਕੇ ਨਹੀਂ ਦੇ ਦਿੰਦੇ। ਜੇ ਕਿਸੇ ਨੇ ਸਪੇਨ ਬਾਰੇ ਕੁਝ ਪੁੱਛਣਾ ਵਾ ਤੇ ਉਹ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ ਵਾ, ਉੱਥੇ ਆਪਾਂ ਸਾਰਾ ਕੁਝ ਦੱਸ ਸਕਦੇ ਹਾਂ ਜੇ ਕੋਈ ਗੱਲ ਹੋਵੇ। ਹਾਂਜੀ, ਤੇ ਆਰਡਰ ਆਪਾਂ ਲਿਆ ਵਾ ਚੱਕ, ਤੇ ਹੁਣ ਅਗਲੇ ਰੈਸਟੋਰੈਂਟ ਤੇ ਜਾਵਾਂਗੇ, ਉੱਥੋਂ ਵੀ ਆਰਡਰ ਚੱਕ ਕੇ ਫਿਰ ਆਪਾਂ ਡਿਲੀਵਰੀ ਕਰਾਂਗੇ। ਤੇ ਇੱਦਾਂ ਹੀ ਬਣੇ ਰਹੋ ਨਾਲ, ਆਪਾਂ ਚੱਕਦੇ ਹਾਂ ਦੂਜਾ ਆਰਡਰ ਵੀ। ਹਾਂਜੀ, ਤੇ ਆਪਾਂ ਦੂਜਾ ਆਰਡਰ ਵੀ ਲਿਆ ਵਾ ਚੁੱਕ, ਤੇ ਹੁਣ ਆਪਾਂ ਜਾਵਾਂਗੇ ਡਿਲੀਵਰ ਕਰਨ। ਜਿੱਦਾਂ ਕਿ ਤੁਸੀਂ ਦੇਖ ਹੀ ਰਹੇ ਹੋਣੇ ਆ, ਮੈਂ ਦੋ ਹੁੱਡੀਆਂ ਪਾਈ, ਇੱਕ ਹੁੱਡੀ ਪਾਈ ਹੋਈ ਹੈ, ਇੱਕ ਜੈਕਟ। ਤੇ ਇਹ ਮੈਂ ਤਾਂ ਪਾਈ ਆ, ਰਾਤ ਨੂੰ ਮਤਲਬ ਹੋ ਜਾਂਦੀ ਹੈ ਇੱਥੇ ਠੰਡ, ਤਾਂ ਕਰਕੇ। ਤੇ ਜਿੱਦਾਂ ਦਿਨੇ ਮਤਲਬ ਘੱਟ ਹੁੰਦੀ ਆ, ਰਾਤ ਨੂੰ ਹੋ ਜਾਂਦੀ ਆ ਜ਼ਿਆਦਾ। ਬਾਕੀ ਮੈਂ ਤੁਹਾਡੇ ਨਾਲ ਮਿਲਦਾ ਵਾਂ ਬਾਅਦ ਵਿੱਚ, ਮੈਂ ਆਰਡਰ ਕਰ ਲਾਂ ਡਿਲੀਵਰ, ਤੇ ਇੱਦਾਂ ਹੀ ਬਣੇ ਰਹੋ। ਹਾਂਜੀ, ਤੇ ਆਪਾਂ ਕਸਟਮਰ ਨੂੰ ਕਰ ਦਿੱਤਾ ਵਾ ਆਰਡਰ ਡਿਲੀਵਰ, ਤੇ ਹੁਣ ਨੈਕਸਟ ਕਸਟਮਰ ਕੋਲ ਜਾਵਾਂਗੇ ਆਰਡਰ ਡਿਲੀਵਰ ਕਰਨ। ਤੇ ਅੱਜ ਬਾਕੀ ਠੰਡ ਬਹੁਤ ਆ ਕਿਉਂਕਿ ਮੀਂਹ ਬੜਾ ਪਿਆ ਅੱਜ, ਤੇ ਤਾਂ ਕਰਕੇ ਦੋ ਜੈਕਟਾਂ ਪਾਉਣੀਆਂ ਪਈਆਂ ਇਸ ਕਰਕੇ। ਮੇਰੇ ਨਾਲ ਇੱਕ ਹੈਪਨ ਬਹੁਤ ਬੜੀ ਹੋਈ ਆ ਕਿ ਮੈਂ ਜਦ ਵੀ ਕਿਤੇ ਨਵੀਂ ਜਗ੍ਹਾ ਵੱਲ ਜਾਂਦਾ ਵਾਂ ਤੇ ਮੈਂ ਹਰ ਵਾਰ ਕਿਤੇ ਨਾ ਕਿਤੇ ਮੈਂ ਰੋਂਗ ਸਾਈਡ 'ਤੇ ਚੜ੍ਹ ਹੀ ਜਾਂਦਾ, ਜਿੱਦਾਂ ਮਤਲਬ ਕਿਸੇ ਵੀ ਰੋਡ 'ਤੇ ਆ ਰੋਂਗ ਸਾਈਡ ਚੜ੍ਹ ਜਾਂਦਾ। ਤੇ ਬਾਕੀ ਹਾਲੇ ਜਾਂਦੇ ਪਏ ਆ। ਨੈਕਸਟ ਕਸਟਮਰ ਦੇ ਕੋਲ ਆਰਡਰ ਦੇਣ। ਹਾਂਜੀ, ਤੇ ਆਪਾਂ ਦੂਜੇ ਕਸਟਮਰ ਦਾ ਵੀ ਆਰਡਰ ਦਿੱਤਾ ਵਾ ਦੇ। ਤੇ ਬਾਕੀ ਹੁਣ ਬਾਰਿਸ਼ ਵੀ ਚਾਲੂ ਹੋ ਗਈ ਆ, ਤੇ ਤੁਸੀਂ ਦੇਖ ਸਕਦੇ ਮੇਰੀ ਜੈਕਟ, ਉਹਦੇ ਉੱਪਰ ਕਣੀਆਂ ਡਿੱਗ ਰਹੀਆਂ। ਤਾਂ ਬਾਰਿਸ਼ ਦੇ ਵਿੱਚ ਕੰਮ ਕਰਨਾ ਬੜਾ ਮੁਸ਼ਕਲ ਹੋ ਜਾਂਦਾ ਕਿਉਂਕਿ ਗਿੱਲੇ ਹੋ ਜਾਈਦਾ ਵਾ ਤੇ ਉੱਪਰੋਂ ਠੰਡ ਹੁੰਦੀ ਆ, ਇਸ ਕਰਕੇ। ਤੇ ਹੁਣ ਦੇਖਦੇ ਹਾਂ, ਜੇ ਜ਼ਿਆਦਾ ਬਾਰਿਸ਼ ਹੋਊਗੀ ਫਿਰ ਘਰੇ ਚੱਲ ਜਾਂਗੇ, ਨਹੀਂ ਤਾਂ ਫਿਰ ਅੱਗੇ ਤੁਹਾਨੂੰ ਪਤਾ ਲੱਗ ਹੀ ਜਾਣਾ ਵਾ।
ਹਾਂਜੀ, ਤੇ ਮੀਂਹ ਥੋੜਾ ਜ਼ਿਆਦਾ ਤੇਜ਼ ਹੋਣ ਕਾਰਨ ਆਪਾਂ ਬੈਗ ਨੂੰ ਵੀ ਢੱਕਤਾ ਵਾ ਤੇ ਬੈਟਰੀ ਵੀ ਢੱਕ ਲਈ ਆ, ਕਿਉਂਕਿ ਬੈਟਰੀ ਬਹੁਤ ਮਹਿੰਗੀ ਹੈ, ਜੇ ਖਰਾਬ ਹੋ ਗਈ ਤਾਂ ਬਹੁਤ ਘਾਟਾ ਪੈ ਜਾਣਾ। ਤੇ ਬਾਕੀ ਮੈਂ ਵੀ ਆਪਣਾ ਰੇਨਕੋਟ ਪਾ ਲਿਆ ਵਾ ਕਿ ਜਿਹਦੇ ਕਰਕੇ ਮੇਰੇ ਕੱਪੜੇ ਨਾ ਗਿੱਲੇ ਹੋਣ। ਤੇ ਇੱਦਾਂ ਤੁਸੀਂ ਬਣੇ ਰਹੋ, ਮੈਂ ਤੁਹਾਨੂੰ ਜੋ ਜੋ ਆਪਾਂ ਕਰਦੇ ਹਾਂ, ਆਪਾਂ ਕਿੱਦਾਂ ਇੱਥੇ ਸਰਵਾਈਵ ਕਰਦੇ ਹਾਂ, ਸਾਰਾ ਕੁਝ ਵੀ ਤੁਹਾਨੂੰ ਦੱਸਾਂਗੇ। ਹਾਂਜੀ, ਤੇ ਹੁਣ ਆਪਾਂ ਸੈਂਟਰ ਵਾਲੀ ਸਾਈਡ ਨੂੰ ਆਉਂਦੇ ਪਏ ਹਾਂ ਤੇ ਦੋ ਆਰਡਰ ਆ ਗਏ ਆ ਤੇ ਫੇਰ ਆਪਾਂ ਉਹ ਦੋ ਆਰਡਰ ਲਾਉਣ ਜਾਵਾਂਗੇ। ਤੇ ਬਾਕੀ ਮੀਂਹ ਥੋੜਾ ਥੋੜਾ ਜਿਹਾ ਸੀ ਤੇ ਮੈਂ ਸੋਚਿਆ ਚਲੋ ਰੇਨਕੋਟ ਪਾ ਹੀ ਲਿਆ ਜਾਵੇ, ਕਿਉਂਕਿ ਥੋੜਾ ਥੋੜਾ ਮੀਂਹ ਕੱਪੜੇ ਗਿੱਲੇ ਕਰ ਦਿੰਦਾ ਸਾਰੇ। ਤੇ ਬਾਕੀ ਇੱਕ ਜ਼ਰੂਰੀ ਗੱਲ ਆ ਕਿ ਜਿੰਨੇ ਵੀ ਡਿਲੀਵਰੀਆਂ ਕਰਦੇ ਆ ਸਾਰੇ, ਚਲੋ ਪਤਾ ਨਹੀਂ ਵੀਡੀਓ ਦੇਖਦੇ ਆ ਕਿ ਨਹੀਂ, ਤੇ ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਬੱਸਾਂ ਵਾਲਿਆਂ ਤੋਂ ਬਚ ਬਚਾ ਕੇ, ਕਿਉਂਕਿ ਕੱਲ ਮੈਂ ਇੱਕ ਵੀਡੀਓ ਦੇਖੀ ਸੀ ਕਿ ਡਿਲੀਵਰੀ ਵਾਲਾ ਮੁੰਡਾ ਸੀ ਵਿਚਾਰਾ, ਉਹ ਥੱਲੇ ਆ ਗਿਆ ਬੱਸ ਦੇ। ਤੇ ਜਿੰਨੇ ਵੀ ਚਲੋ ਭੈਣ ਭਰਾ ਆਪਣੇ ਜਿੰਨੇ ਵੀ ਕਰਦੇ ਆ, ਸਾਰਿਆਂ ਨੂੰ ਇਹੀ ਅਪੀਲ ਆ ਕਿ ਹਾਂ ਵੀ ਤੁਸੀਂ ਆਪਣਾ ਬਚ ਬਚਾ ਕੇ ਕਰਿਆ ਕਰੋ ਸਾਰਿਆਂ ਨੂੰ। ਹਾਂਜੀ ਮਿੱਤਰੋ, ਤੇ ਆਪਾਂ ਆ ਗਏ ਆ ਰੈਸਟੋਰੈਂਟ ਤੇ ਹੁਣ ਫੇਰ ਦੂਜੇ ਤੇ, ਜਿੱਥੋਂ ਆਪਾਂ ਆਰਡਰ ਚੁੱਕਣਾ। ਤੇ ਇੱਕ ਆਰਡਰ ਮਾਲ ਦੇ ਵਿੱਚੋਂ ਪਿਆ ਵਾ ਤੇ ਉਹ ਸਾਹਮਣੇ ਆ ਮਾਲ ਉਹ ਵਾਲਾ, ਤੇ ਆਪਾਂ ਇੱਕ ਆਹ ਰੈਸਟੋਰੈਂਟ ਤੋਂ ਚੁੱਕਣਾ ਵਾ ਤੇ ਇੱਕ ਉਹ ਅੰਦਰ ਮਾਲ ਦੇ ਉਹਦੇ ਅੰਦਰੋਂ ਚੁੱਕਣਾ ਵਾ। ਤੇ ਇਹ ਦੋਨੋਂ ਆਰਡਰ ਚੱਕ ਕੇ ਤੇ ਦੀਆਗਨਾਲ ਜਾਣਾ ਵਾ, ਜੋ ਕਿ ਰੋਡ ਆ, ਰੋਡ ਦਾ ਨਾਮ ਆ, ਤੇ ਉੱਥੇ ਆਰਡਰ ਦੇਣ ਜਾਣਾ ਵਾ। ਤੇ ਜੁੜੇ ਰਹੋ। ਬਾਕੀ ਜੇ ਤੁਸੀਂ ਇੱਥੋਂ ਤੱਕ ਵੀਡੀਓ ਵੇਖ ਲਈ ਆ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਬੈਲ ਆਈਕਨ ਨੂੰ ਕਰ ਲਓ ਔਨ, ਜੋ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਤੁਰੰਤ ਹੀ ਦਿਖ ਜਾਇਆ ਕਰਨ। ਹਾਂਜੀ, ਤੇ ਆਰਡਰ ਦੋਨੋਂ ਲਏ ਆ ਚੱਕ ਤੇ ਹੁਣ ਇਹਨਾਂ ਨੂੰ ਜਾਵਾਂਗੇ ਆਪਾਂ ਡਿਲੀਵਰ ਕਰਨ, ਤੇ ਇੱਦਾਂ ਨਾਲ ਜੁੜੇ ਰਹੋ ਤੇ ਆ ਜਾਓ ਆਪਾਂ ਚੱਲੀਏ ਹੁਣ ਡਿਲੀਵਰ ਕਰਨ। ਤੇ ਮਾਲ ਦੇ ਵਿੱਚੋਂ ਆਰਡਰ ਚੁੱਕਣਾ ਬਹੁਤ ਮੁਸ਼ਕਲ ਹੁੰਦਾ, ਕਿਉਂਕਿ ਸਾਈਕਲ ਥੱਲੇ ਲਿਆਉਣੀ ਪੈਂਦੀ ਆ ਤੇ ਉੱਪਰ ਜੇ ਰੱਖੀਏ ਤਾਂ ਉੱਪਰ ਚੋਰੀ ਹੋ ਜਾਂਦੀ ਆ, ਕਿਉਂਕਿ ਇੱਥੇ ਚੋਰੀ ਬਹੁਤ ਜ਼ਿਆਦਾ ਵਾ। ਤੇ ਹੁਣ ਚਲੋ ਆਪਾਂ ਮਿਲਦੇ ਆ ਐਲੀਵੇਟਰ ਥਾਣੀ, ਆਪਾਂ ਸਾਈਕਲ ਖੜਨੀ ਆ ਤਾਂ।
ਇਹ ਵੀ ਦੋ ਡਿਲੀਵਰੀਆਂ ਆਪਣੀਆਂ ਬੜੀਆਂ ਈਜ਼ੀਲੀ ਕੰਪਲੀਟ ਹੋ ਗਈਆਂ ਵਾ ਤੇ ਹੁਣ ਆਪਾਂ ਘਰੇ ਜਾਵਾਂਗੇ ਤੇ ਘਰੇ ਜਾ ਕੇ ਰੋਟੀ ਰਾਟੀ ਖਾ ਕੇ ਫਿਰ ਮੈਂ 2 ਘੰਟੇ ਦੀ ਨੈਪ ਲਵਾਂਗਾ, ਕਿਉਂਕਿ ਰਾਤ ਨੂੰ ਫੇਰ ਕੰਮ 'ਤੇ ਜਾਣਾ ਵਾ। ਤੁਹਾਨੂੰ ਪਤਾ ਹੀ ਆ, 2 ਘੰਟੇ ਦੀ ਨੈਪ ਲੈਣੀ ਤਾਂ ਬਹੁਤ ਜ਼ਰੂਰੀ ਆ, ਕਿਉਂਕਿ ਰਾਤ ਨੂੰ ਫੇਰ ਕੰਮ 'ਤੇ ਜਾਣਾ। ਤੇ ਇਹੀ ਸੀ ਮੇਰਾ ਬਾਕੀ ਅੱਜ ਦਾ ਵਲੌਗ, ਤੇ ਫਿਰ ਆਪਾਂ ਨੈਕਸਟ ਵਲੌਗ ਦੇ ਵਿੱਚ ਮਿਲਾਂਗੇ। ਤੇ ਬਾਕੀ ਜੇ ਤੁਸੀਂ ਇੱਥੋਂ ਤੱਕ ਮੇਰੀ ਵੀਡੀਓ ਵੇਖ ਲਈ ਹੈ ਤਾਂ ਮੇਰੇ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ ਕਰ ਦਿਓ, ਤੇ ਇਦਾਂ ਹੀ ਮਿਲਦੇ ਰਵਾਂਗੇ। See you next vlog.